ਫਿਰ ਵੀ ਦੋ ਦੂਰੀਆਂ ਲਾਗੂ ਹੁੰਦੀਆਂ ਨੇ, ਬੜੇ ਧਿਆਨ ਨਾਲ ਸੁਣਨਾ। ਤਾਂ ਹੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਹਿ ਦਿੱਤਾ ਹੈ, ਸਭ ਤੇ ਦੂਰ ਸਭਨ ਤੇ ਨੇਰਾ। ਨਹੀਂ ਤੇ ਕਹਿੰਦੇ ਹੀ ਨਾ, ਦੋ ਦੂਰੀਆਂ ਲਾਗੂ ਹੁੰਦੀਆਂ। ਹੇ ਪ੍ਰਭੂ, ਤੂੰ ਸਭ ਤੋਂ ਦੂਰ ਹੈ, ਇਤਨਾ ਦੂਰ ਕੋਈ ਵੀ ਨਹੀਂ ਹੈ। ਤੂੰ ਸਭ ਤੋਂ ਨੇੜੇ ਹੈ, ਇਤਨਾ ਨਿਕਟ ਕੋਈ ਵੀ ਨਹੀਂ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਪਜੀ ਸਾਹਿਬ ਦੀ ਗਾਲਬਨ ਤੀਜੀ ਪੌੜੀ ਦੇ ਵਿੱਚ ਐਸਾ ਹੀ ਗਾਇਨ ਕਰਦੇ ਨੇ, ਗਾਵੇ ਕੋ ਜਾਪੈ ਦਿਸੈ ਦੂਰ। ਹੇ ਪ੍ਰਭੂ, ਕੋਈ ਇਸ ਤਰ੍ਹਾਂ ਵੀ ਗਾ ਰਿਹਾ ਹੈ, ਤੂੰ ਬਹੁਤ ਦੂਰ ਹੈ, ਬਹੁਤ ਦੂਰ ਹੈ, ਜਾਪਦਾ ਹੈ ਬਹੁਤ ਦੂਰ। ਪਰ ਗਾਵੇ ਕੋ ਵੇਖੈ ਹਾਜ਼ਰਾਂ ਹਦੂਰ। ਪਰ ਹੇ ਪ੍ਰਭੂ, ਇਸ ਤਰ੍ਹਾਂ ਵੀ ਤੈਨੂੰ ਕੋਈ ਗਾ ਰਿਹਾ, ਤੂੰ ਤੇ ਹਾਜ਼ਰ ਨਾਜ਼ਰ, ਅਸੀਂ ਵੇਖ ਰਹੇ ਹਾਂ, ਤੂੰ ਤੇ ਨੇੜੇ ਹੈ, ਬਹੁਤ ਨੇੜੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇਹ ਦੋ ਤਰ੍ਹਾਂ ਦੇ ਭਗਤ ਬੈਠੇ ਨੇ। ਕੁਛ ਇੱਕ ਕਹਿੰਦੇ ਨੇ ਦੂਰ ਹੈ, ਕੁਛ ਇੱਕ ਕਹਿੰਦੇ ਨੇ ਨੇੜੇ ਹੈ। ਇੱਕ ਇੱਕ ਪੰਕਤੀ ਦੋ ਭਗਤਾਂ ਦੀ ਮੈਂ ਤੁਹਾਡੇ ਸਾਹਮਣੇ ਰੱਖਾਂ। ਬਾਬਾ ਫਰੀਦ ਕਹਿੰਦੇ ਨੇ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇ। ਹੇ ਖੁਦਾ, ਘਰ ਤੇਰਾ ਬੜਾ ਦੂਰ ਹੈ, ਜਿਨ੍ਹਾਂ ਰਸਤਿਆਂ ਚੋਂ ਮੈਂ ਲੰਘਣਾ ਹੈ ਚਿੱਕੜ ਬੜਾ ਹੈ, ਚਿੱਕੜ ਬੜਾ। ਚਲਾਂ ਤਾਂ ਭਿੱਜੇ ਕੰਬਲੀ, ਜੇ ਮੈਂ ਚੱਲਦਾ ਤੇ ਚਿੱਕੜ ਨਾਲ ਹੀ ਲਿਬੜਦਾ। ਸੁਣਿਆ ਤੇਰਾ ਨਾਮ ਲੈਂਦਿਆਂ ਨਿਰਮਲ ਹੋਈਦਾ, ਕੋਈ ਨਿਰਮਲ ਨਹੀਂ ਹੁੰਦਾ, ਮੈਂ ਮੈਲਾ ਹੁੰਦਾ। ਸੁਣਿਆ ਤੇਰੀ ਬੰਦਗੀ ਕਰਦਿਆਂ ਮਨੁੱਖ ਨਿਰਮਲ ਆਉਂਦੇ ਨੇ, ਮੈਂ ਤੇ ਮੈਲਾ ਹੁੰਦਾ, ਹੋਰ ਲਿਬੜਦਾ। ਇੱਕ ਨਹੀਂ, ਮੈਨੂੰ ਹਜ਼ਾਰਾਂ ਮਨੁੱਖਾਂ ਨੇ, ਸਾਰੀ ਦੁਨੀਆ 'ਚ ਅਭਿਆਸੀ ਲੋਕਾਂ ਨੇ ਇਹ ਆਖਿਆ ਵੀ maskeen ji ਅੱਗੇ ਪਿੱਛੇ ਤੇ ਅਸੀਂ ਚੰਗੇ ਹੁੰਦੇ ਹਾਂ, ਜਦ ਗੁਟਕਾ ਹੱਥ 'ਚ ਆਉਂਦਾ ਹੈ, ਪਾਠ ਕਰਨ ਲੱਗਦੇ ਹਾਂ, ਪਤਾ ਨਹੀਂ ਵਿਅਰਥ ਦੇ ਖਿਆਲ ਕਿੱਥੋਂ ਆ ਜਾਂਦੇ, ਅੱਗੇ ਪਿੱਛੇ ਤੇ ਠੀਕ ਹੁੰਦੇ ਆ। ਇੱਕ ਨਹੀਂ, ਬੜੇ ਬੜੇ ਚੋਟੀ ਦੇ ਅਭਿਆਸੀਆਂ ਨੇ ਕਿਹਾ, ਦੇਸ਼ ਦੇ ਚ ਕਿਹਾ, ਵਿਦੇਸ਼ਾਂ ਚ ਕਿਹਾ, ਅੱਗੇ ਪਿੱਛੇ ਤੇ ਅਸੀਂ ਠੀਕ ਹੁੰਦੇ ਹਾਂ, ਜਦ ਵਾਹਿਗੁਰੂ ਮੰਤਰ ਜਪਣ ਲੱਗਦੇ ਹਾਂ, ਪਤਾ ਨਹੀਂ ਮੈਲੇ ਵਿਚਾਰ ਕਿੱਥੋਂ ਆ ਜਾਂਦੇ, ਗਲਤ ਗੱਲਾਂ ਕਿੱਥੋਂ ਆ ਜਾਂਦੀਆਂ। ਪ੍ਰਸ਼ਨ ਦੇ ਰੂਪ ਵਿੱਚ ਮੇਰੇ ਕੋਲ ਪੁੱਛਦੇ ਸਨ, ਇਹ ਕਿੱਥੋਂ ਆ ਜਾਂਦੇ ਨੇ? ਜਪਣ ਬੈਠੇ ਹਾਂ ਪਰਮਾਤਮਾ ਦਾ ਨਾਮ।
ਜਪਣ ਬੈਠਿਆਂ ਗੁਰੂ ਦੀ ਬਾਣੀ, ਆ ਰਹੇ ਨੇ ਵਿਅਰਥ ਖਿਆਲ, ਗੰਦੇ ਖਿਆਲ, ਕੋਝੇ ਖਿਆਲ, ਬੜਾ ਭਰਮਾਓ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਇਹ ਉਸ ਵਕਤ ਹੀ ਨਹੀਂ ਆਉਂਦੇ, ਅੱਗੇ ਪਿੱਛੇ ਵੀ ਅੰਦਰ ਚੱਲ ਰਹੇ ਹੁੰਦੇ ਨੇ, ਪਰ ਜਦ ਹੱਥ 'ਚ ਗੁਟਕਾ ਹੁੰਦਾ ਤੇ ਜਦ ਵਾਹਿਗੁਰੂ ਮੰਤਰ ਜਪਣ ਲੱਗਦੇ ਹਾਂ, ਜ਼ਰਾ ਅਸੀਂ ਆਪਣੇ ਨੇੜੇ ਆ ਜਾਂਦੇ ਹਾਂ ਤੇ ਆਪਣੀ ਅਸਲੀਅਤ ਸਾਹਮਣੇ ਆ ਜਾਂਦੀ। ਅੱਗੇ ਪਿੱਛੇ ਅਸੀਂ ਆਪਣੇ ਤੋਂ ਦੂਰ ਹੀ ਆਉਂਦੇ ਹਾਂ, ਦੂਰ ਆਉਂਦੇ। ਕੌਣ ਆਪਣੇ ਨੇੜੇ ਆਉਂਦਾ? ਆਪਣੇ ਨਾਲ ਬੈਠਣਾ ਬੜਾ ਔਖਾ ਹੈ। ਹਰ ਮਨੁੱਖ ਕੋਈ ਦੂਜਾ ਚਾਹੀਦਾ ਹੈ, ਕੋਈ ਤੀਜਾ ਚਾਹੀਦਾ ਹੈ। ਆਪਣੇ ਨਾਲ ਬੈਠਣਾ ਬੜਾ ਔਖਾ ਹੈ, ਇਕੱਲਿਆਂ ਬੈਠਣਾ ਬੜਾ ਔਖਾ ਹੈ। ਇਕੱਲੇ ਬੈਠਣ ਦੇ ਵਿੱਚ ਮਨੁੱਖ ਆਪਣੇ ਨਾਲ ਬੈਠਦਾ, ਫਿਰ ਸਾਰਾ ਵਿਅਰਥ ਚੱਲਦਾ, ਫਿਰ ਆਪਣੇ ਹੋਣ ਦਾ ਪਤਾ ਚੱਲਦਾ, ਫਿਰ ਮਨੁੱਖ ਆਪਣੇ ਤੋਂ ਦੂਰ ਭੱਜਦਾ, ਧਿਆਨ ਦੂਰ ਲੈ ਜਾਂਦਾ। ਮਨੁੱਖ ਦੂਜੇ ਨਾਲ ਬੈਠ ਸਕਦਾ, ਆਪਣੇ ਨਾਲ ਨਹੀਂ ਬੈਠ ਸਕਦਾ। ਚਲੋ ਦੂਜਾ ਨਹੀਂ ਹੈ, ਕੋਈ ਕਿਤਾਬ ਚਾਹੀਦੀ ਹੈ, ਟੀਵੀ ਚਾਹੀਦਾ ਹੈ, ਰੇਡੀਓ ਚਾਹੀਦਾ, ਕੋਈ ਅਖਬਾਰ ਚਾਹੀਦਾ ਹੈ। ਮੈਂ ਤੇ ਕਈਆਂ ਨੂੰ ਅਖਬਾਰ ਪੜ੍ਹਦਿਆਂ ਹੋਇਆਂ ਇੰਝ ਦੇਖਿਆ ਜਿਵੇਂ ਕੋਈ ਕਿਸੇ ਗ੍ਰੰਥ ਨੂੰ ਵਾਰ-ਵਾਰ ਪੜ੍ਹ ਰਿਹਾ ਹੋਵੇ, ਇਸ ਤਰ੍ਹਾਂ ਪੜ੍ਹਦਿਆਂ ਦੇਖਿਆ। ਬਈ ਇੱਕ ਦਫਾ ਪੜ੍ਹ ਲਿਆ, ਪਰੇ ਸੁੱਟ। ਹੁਣ ਕੀ ਕਰੇ ਫਿਰ, ਇਕੱਲਾ ਹੁੰਦਾ, ਆਪਣੇ ਨਾਲ ਬੈਠਣਾ ਪੈਂਦਾ, ਆਪਣੇ ਵਿੱਚ ਤੇ ਸਾਰਾ ਹੀ ਅਨਰਥ ਹੈ। ਤਾਂ ਹੀ ਤੇ ਪੰਜਾਬੀ 'ਚ ਕਹਿੰਦੇ ਨੇ ਇਕੱਲਾ ਰੱਬ ਵੀ ਨਾ ਹੋਵੇ, ਪਰ ਕੌਣ ਦੱਸੇ ਰੱਬ ਤੇ ਹੈ ਹੀ ਇਕੱਲਾ, ਉਹ ਤੇ ਹੈ ਹੀ ਇਕੱਲਾ। ਬੈਠਾ ਵੇਖੇ ਵੱਖ ਅਕੇਲਾ, ਉਹ ਤੇ ਹੈ ਹੀ ਇਕੱਲਾ। ਅੱਗੇ ਪਿੱਛੇ ਵੀ ਸਿਲਸਿਲਾ ਠੀਕ ਨਹੀਂ ਆਉਂਦਾ। ਜੈਸੇ ਹੱਥ ਦੇ ਵਿੱਚ ਗੁਟਕਾ ਆਉਂਦਾ, ਪ੍ਰਭੂ ਦਾ ਨਾਮ ਜਪਣ ਲੱਗਦੇ ਆ, ਜ਼ਰਾ ਆਪਣੇ ਨੇੜੇ ਆ ਜਾਂਦੇ ਆ। ਜਿਉਂ ਆਪਣੇ ਨੇੜੇ ਆ ਜਾਂਦੇ ਆ ਤੇ ਆਪਣੇ ਅਨਰਥ ਦਾ ਪਤਾ ਚੱਲਦਾ ਹੈ, ਸਭ ਕੁਝ ਦਾ ਪਤਾ ਚੱਲਦਾ ਹੈ। ਇਸ ਵਾਸਤੇ ਮਨੁੱਖ ਆਪਣੇ ਤੋਂ ਦੂਰ ਦੂਜਿਆਂ ਨਾਲ ਬੈਠਦਾ ਹੈ। ਇਸ ਵਾਸਤੇ ਮੇਰਾ ਆਪਣਾ ਤਜਰਬਾ ਹੋ ਸਕਦਾ ਗਲਤ ਹੋਵੇ, ਮਨੁੱਖ ਦੂਜਿਆਂ ਬਾਰੇ ਬਹੁਤ ਕੁਝ ਜਾਣਦਾ ਹੈ, ਆਪਣੇ ਬਾਰੇ ਨਹੀਂ, ਕਿਉਂਕਿ ਆਪਣੇ ਤੋਂ ਹਮੇਸ਼ਾ ਹੀ ਦੂਰ ਰਹਿੰਦਾ ਹੈ। ਇੱਕ ਪਤੀ ਆਪਣੇ ਪਤਨੀ ਬਾਰੇ ਬਹੁਤ ਕੁਝ ਜਾਣਦਾ, ਉਹਦੇ ਗੁਣ ਔਗਣ, ਉਹਦੇ ਸੁਭਾਅ ਬਾਰੇ ਬੜਾ ਜਾਣਦਾ, ਆਪਣੇ ਬਾਰੇ ਕੱਖ ਨਹੀਂ ਜਾਣਦਾ, ਕਿਉਂਕਿ ਆਪਣੇ ਨੇੜੇ ਤੇ ਆਂਦਾ ਹੀ ਨਹੀਂ। ਇੱਕ ਪਤਨੀ ਵੀ ਆਪਣੇ ਪਤੀ ਬਾਰੇ ਬਹੁਤ ਕੁਝ ਜਾਣਦੀ ਹੈ, ਉਹਦੀਆਂ ਕਮਜ਼ੋਰੀਆਂ ਨੂੰ, ਉਹਦੇ ਔਗਣਾਂ ਨੂੰ, ਉਹਦੇ ਖਾਮੀਆਂ ਨੂੰ ਬੜਾ ਕੁਝ ਜਾਣਦੀ ਹੈ, ਆਪਣੇ ਬਾਰੇ ਕੱਖ ਨਹੀਂ ਜਾਣਦੀ, ਕਿਉਂਕਿ ਆਪਣੇ ਦੇ ਨੇੜੇ ਆਉਂਦੀ ਨਹੀਂ। ਇੱਕ ਮਿੱਤਰ ਮਿੱਤਰ ਬਾਰੇ ਬੜਾ ਕੁਝ ਜਾਣਦਾ ਹੈ, ਇੱਕ ਭਰਾ ਭਰਾ ਬਾਰੇ ਬੜਾ ਕੁਝ ਜਾਣਦਾ ਹੈ, ਆਪਣੇ ਬਾਰੇ ਕੁਝ ਨਹੀਂ ਜਾਣਦਾ। ਧਰਮ ਦੀ ਸਾਧਨਾ ਹੈ, ਨਾਮ ਦੀ ਸਾਧਨਾ ਹੈ, ਆਪਣੇ ਨੇੜੇ ਆਣਾ ਤੇ ਆਪਣੇ ਨੂੰ ਜਾਣਨਾ। ਤੂੰ ਪਹਿਲੇ ਵੇਖ ਤੇ ਸਹੀ, ਤੂੰ ਕੀ ਹੈ। ਮੈਂ ਪੰਚ ਦਸੀ ਧਾਰਮਿਕ ਕਹਾਣੀਆਂ ਦੀ ਕਿਤਾਬ ਹੈ ਪੜ੍ਹ ਰਿਹਾ ਸੀ, ਧਾਰਮਿਕ ਗਾਥਾਵਾਂ ਦੀ ਪੰਚ ਦਸੀ ਕਿਤਾਬ ਹੈ, ਹਜ਼ਾਰਾਂ ਉਹਦੇ 'ਚ ਕਹਾਣੀਆਂ ਨੇ, ਗਾਥਾਵਾਂ ਨੇ।
ਰਿਸ਼ੀ ਯਾਗਵਲਕ ਗੰਗਾ ਦੇ ਤਟ ਤੇ ਕੱਲਾ ਬੈਠਾ ਇੱਕ ਸਿਲਾ ਦੇ ਉੱਤੇ। ਦੁਪਹਿਰ ਦਾ ਵਕਤ, ਕਿਸੇ ਮਸਤ ਵਿੱਚ, ਕਿਸੇ ਮੌਜ ਵਿੱਚ। ਦੂਰੋਂ ਉਹਨਾਂ ਦੇ ਮਿੱਤਰ ਨੇ ਦੇਖਿਆ ਸੰਤ ਕੱਲਾ ਬੈਠਾ ਹੈ ਤੇ ਚੱਲ ਕੇ ਸਾਥ ਦੇਈਏ, ਕੱਲਾ ਤੇ ਰੱਬ ਵੀ ਨਾ ਹੋਵੇ, ਇੰਜ ਕਹਿੰਦਾ। ਇੱਥੇ ਦਾ ਤੇ ਮੈਨੂੰ ਪਤਾ ਨਹੀਂ, ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਜਿਹੜਾ ਕੈਦੀ ਬਹੁਤ ਸ਼ਰਾਰਤੀ ਹੋਵੇ ਨਾ, ਉਹਨੂੰ ਕਹਿੰਦੇ ਨੇ ਇਹਨੂੰ ਸਜ਼ਾ ਦਿਓ 15 ਦਿਨ ਦੀ, ਕੱਲਿਆਂ ਹੀ ਰੱਖੋ, ਆਪੇ ਠੀਕ ਹੋ ਜਾਏ। ਕੱਲਾ ਰੱਖਣਾ ਇੱਕ ਸਜ਼ਾ। ਹੈਰਾਨਗੀ ਹੋਈ ਮੈਨੂੰ ਇਹ ਦੇਖ ਕੇ, ਹੈਰਾਨਗੀ ਹੋਈ, ਕਿਉਂਕਿ ਸੰਨ 84 ਦੇ ਵਿੱਚ ਇਹ ਘਟਨਾਵਾਂ ਚੂੰਕਿ ਦਾਸ ਨਾਲ ਘਟੀਆਂ ਤੇ ਮੈਨੂੰ ਦੇਖਣੀਆਂ ਪਈਆਂ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਉਹਨਾਂ ਵਰਕਿਆਂ ਨੂੰ ਨਾ ਖੋਲਾਂ। ਇਹਨੂੰ ਕੱਲਿਆਂ ਹੀ ਰੱਖੋ। ਇਹ ਕੱਲ ਨੂੰ ਸਜ਼ਾ ਮੰਨਿਆ ਗਿਆ। ਦੂਰੋਂ ਦੇਖਿਆ ਮਿੱਤਰ ਨੇ, ਰਿਸ਼ੀ ਯਾਗਵਲਕ ਕੱਲੇ ਬੈਠੇ ਨੇ। ਉਹ ਭਜੇ ਹੋਇਆ ਹੈ। ਸੰਤ ਦੇ ਕੋਲ ਬੈਠ ਕੇ ਕਹਿਣ ਲੱਗੇ, ਸੰਤ ਜੀ ਮੈਨੂੰ ਤਰਸ ਆ ਗਿਆ ਸੀ ਤੁਹਾਨੂੰ ਦੂਰੋਂ ਦੇਖ ਕੇ, ਤੁਸੀਂ ਇਕੱਲੇ ਬੈਠੇ ਸੀ ਨਾ, ਤੁਹਾਡਾ ਸਾਥ ਦੇਣ ਲਈ ਮੈਂ ਆ ਗਿਆ। ਪਤਾ ਯਾਗਵਲਕ ਨੇ ਕੀ ਆਖਿਆ? ਉਹ ਮਿੱਤਰਾ ਕਿਹੜੇ ਚੱਕਰਾਂ 'ਚ ਪਿਆ, ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ? ਮੈਂ ਤੇ ਆਪਣੇ ਨਾਲ ਬੈਠਾ ਸੀ, ਹੁਣ ਤੂੰ ਆਇਆ ਮੈਨੂੰ ਇਕੱਲਾ ਕਰ ਦਿੱਤਾ, ਮੈਨੂੰ ਤੋੜ ਕੇ ਰੱਖ ਦਿੱਤਾ। ਜੋ ਆਪਣੇ ਨਾਲ ਬੈਠਾ ਹੈ ਔਰ ਬੈਠ ਕੇ ਆਨੰਦਿਤ ਹੈ, ਉਹੀ ਗੁਰੂ ਨਾਲ ਬੈਠਾ ਹੈ, ਉਹੀ ਪਰਮਾਤਮਾ ਨਾਲ ਬੈਠਾ। ਨਹੀਂ ਤੇ ਮੁਸ਼ਕਿਲ ਹੈ, ਗਾਥਾ ਮੁਸ਼ਕਿਲ ਹੈ, ਖੇਡ ਔਖੀ ਹੈ। ਬਾਬਾ ਫਰੀਦ ਕਹਿੰਦੇ ਨੇ, ਗਲੀਏ ਚਿੱਕੜ ਦੂਰ ਘਰ, ਏ ਖੁਦਾ ਇੱਕ ਤੇ ਘਰ ਤੇਰਾ ਦੂਰ, ਦੂਸਰਾ ਰਸਤੇ 'ਚ ਚਿੱਕੜ ਬੜਾ ਹੈ, ਮੈਂ ਕੀ ਕਰਾਂ? ਚੱਲਾਂ ਤਾਂ ਭਿੱਜੇ ਕਮਲੀ, ਜੇ ਮੈਂ ਨਮਾਜ਼ ਪੜ੍ਹਦਾ, ਅੱਲਾ ਅੱਲਾ ਕਰਦਾ, ਕੁਰਾਨ ਸ਼ਰੀਫ ਪੜ੍ਹਦਾ, ਤੇ ਚਿੱਕੜ ਨਾਲ ਹੀ ਲਿਬੜਦਾ, ਮਾੜੇ ਹੀ ਖਿਆਲ ਆਉਂਦੇ ਨੇ। ਰਾਹਾਂ ਤਾਂ ਟੁੱਟੇ ਨੇ, ਤੇ ਜੇ ਨਹੀਂ ਨਮਾਜ਼ ਪੜ੍ਹਦਾ, ਨਹੀਂ ਤਸਬੀਹ ਫੇਰਦਾ, ਨਹੀਂ ਕੁਰਾਨ ਸ਼ਰੀਫ ਪੜ੍ਹਦਾ, ਤਾਂ ਫਿਰ ਤੇਰੇ ਨਾਲ ਪਿਆਰ ਟੁੱਟਦਾ ਹੈ। ਚੱਲਾਂ ਤੇ ਮੈਲਾ ਹੁੰਦਾ, ਚਿੱਕੜ ਦੇ ਚ ਲਿਬੜਦਾ, ਨਾ ਚੱਲਾਂ ਤੇ ਤੇਰਾ ਪਿਆਰ ਟੁੱਟਦਾ। ਹੁਣ ਮੈਂ ਕੀ ਕਰਾਂ? ਬਾਬਾ ਫਰੀਦ ਕਹਿ ਰਹੇ ਨੇ ਤੂੰ ਦੂਰ ਹੈ। ਦੂਸਰੇ ਭਗਤ ਸ਼੍ਰੀ ਰਵਿਦਾਸ ਜੀ, ਉਹ ਕਹਿੰਦੇ ਨੇ, ਕਹਿ ਰਵਿਦਾਸ ਹਾਥ ਪੇ ਨੇਰੇ ਸਹਿਜੇ ਹੋਏ ਸੋ ਹੋਈ। ਇਹ ਹੱਥ ਵੀ ਜਿਤਨਾ ਤਨ ਤੋਂ ਦੂਰ ਜਾਂਦਾ ਹੈ, ਹੇ ਪ੍ਰਭੂ ਤੂੰ ਤੇ ਇਤਨਾ ਵੀ ਦੂਰ ਨਹੀਂ ਹੈ, ਤੂੰ ਤੇ ਇਸ ਨਾਲੋਂ ਵੀ ਨੇੜੇ ਹੈ। ਥੋੜੀ ਜਿਹਾ ਤਰਕ ਬੁੱਧੀ ਰੱਖਣ ਵਾਲਾ ਮਨੁੱਖ ਕਹੇਗਾ ਫਰੀਦ ਗਲਤ ਹੈ, ਰਵਿਦਾਸ ਠੀਕ ਹੈ, ਜਾਂ ਰਵਿਦਾਸ ਗਲਤ ਹੈ, ਬਾਬਾ ਫਰੀਦ ਠੀਕ ਹੈ, ਕਿਉਂਕਿ ਦੋਹਾਂ ਦੇ ਬੋਲ ਵਿਰੋਧੀ ਨੇ, ਬਿਲਕੁਲ ਵਿਰੋਧੀ ਨੇ। ਇੱਕ ਕਹਿ ਰਿਹਾ ਹੈ ਕਹਿ ਰਵਿਦਾਸ ਹਾਥ ਪੇ ਨੇਰੇ, ਹੱਥ ਤੋਂ ਵੀ ਨੇੜੇ। ਇੱਕ ਕਹਿ ਰਿਹਾ ਹੈ ਦੂਰ ਘਰ, ਹੇ ਪ੍ਰਭੂ ਤੇਰਾ ਘਰ ਬੜਾ ਦੂਰ। ਇਹ ਤੇ ਵਿਰੋਧੀ ਬੋਲ ਨੇ, ਮੁਖਾਲਫ ਬੋਲ ਨੇ। ਮੈਂ ਫਿਰ ਅਰਜ਼ ਕਰਾਂ, ਥੋੜੀ ਜਿਹਾ ਸੂਝ ਸਮਝ ਵਾਲਾ ਮਨੁੱਖ ਜੋ ਤਰਕਸ਼ੀਲ ਹੈ, ਫੌਰਨ ਕਹਿ ਦੇਗਾ ਫਰੀਦ ਠੀਕ ਹੈ, ਰਵਿਦਾਸ ਗਲਤ ਹੈ, ਰਵਿਦਾਸ ਠੀਕ ਹੈ, ਫਰੀਦ ਗਲਤ ਹੈ। ਪਰ ਮੈਂ ਅਰਜ਼ ਕਰਾਂ ਦੋਵੇਂ ਠੀਕ ਨੇ, ਦੋਵੇਂ ਸੱਚ ਕਹਿ ਰਹੇ, ਦੋਵੇਂ ਸਹੀ ਕਹਿ ਰਹੇ। ਦੋ ਦੂਰੀਆਂ ਪਰਮਾਤਮਾ ਤੇ ਲਾਗੂ ਹੁੰਦੀਆਂ ਨੇ, ਉਸੇ ਹੀ ਦੂਰੀ ਦਾ ਜ਼ਿਕਰ ਕਰ ਰਿਹਾ ਹੈ ਫਰੀਦ, ਉਸੇ ਹੀ ਦੂਰੀ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਤੋਂ ਦੂਰ, ਸਭ ਤੇ ਦੂਰ, ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਹੇ ਬਸੇਰਾ। ਉਸੇ ਹੀ ਦੂਰੀ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਗਾਵੇ ਕੋ ਜਾਪੈ ਦਿਸੈ ਦੂਰ। ਹੇ ਪ੍ਰਭੂ ਤੈਨੂੰ ਇਸ ਤਰ੍ਹਾਂ ਵੀ ਗਾ ਰਹੇ ਨੇ ਭਗਤ ਜਨ, ਤੂੰ ਦੂਰ ਹੈ, ਦੂਰ ਹੈ, ਬਹੁਤ ਦੂਰ। ਦੋ ਦੂਰੀਆਂ ਲਾਗੂ ਆਉਂਦੀਆਂ ਨੇ, ਕਿਹੜੀਆਂ? ਹੇ ਪ੍ਰਭੂ ਤੂੰ ਮੇਰੀ ਸਮਝ ਤੋਂ ਦੂਰ ਹੈ, ਮੇਰੀ ਸਮਝ ਤੇਰੇ ਤੱਕ ਨਹੀਂ ਪਹੁੰਚਦੀ। ਹੇ ਪ੍ਰਭੂ ਤੂੰ ਮੇਰੀ ਯਾਦਾਂ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਮਿੱਤਰਾਂ ਤੱਕ ਪਹੁੰਚ ਜਾਂਦੀ ਹੈ, ਪਤਨੀ ਤੱਕ ਪਹੁੰਚ ਜਾਂਦੀ ਹੈ, ਪਤੀ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਮਹਿਲ ਮਾੜੀਆਂ ਤੱਕ ਪਹੁੰਚ ਜਾਂਦੀ ਹੈ। ਹੇ ਪਰਮਾਤਮਾ, ਇਹ ਯਾਦ ਤੇਰੇ ਤੱਕ ਨਹੀਂ ਪਹੁੰਚਦੀ, ਨਹੀਂ ਪਹੁੰਚਦੀ। ਤੂੰ ਮੇਰੀ ਸਮਝ ਤੋਂ ਦੂਰ ਹੈ, ਸਮਝ ਦੇ ਤੇ ਮੈਨੂੰ ਸੂਰਜ ਚੰਦ ਤਾਰੇ ਵੀ ਆ ਗਏ ਨੇ, ਹੇ ਪ੍ਰਭੂ ਤੂੰ ਨਹੀਂ ਆਇਆ, ਤੂੰ ਮੇਰੀ ਸਮਝ ਤੋਂ ਦੂਰ ਹੈ। ਤੇ ਜੋ ਸਮਝ ਤੋਂ ਦੂਰ ਹੈ ਉਹ ਆਪਣੇ ਆਪ ਚੇਤੇ ਤੋਂ ਵੀ ਦੂਰ ਹੈ।
ਮੈਂ ਇਸ ਸੰਬੰਧ ਵਿੱਚ ਇੱਕ ਦੋ ਨੁਕਤੇ ਤੁਹਾਡੇ ਸਾਹਮਣੇ ਬਿਆਨ ਕਰਾਂ ਤਾਂ ਕਿ ਗੱਲ ਪੂਰੀ ਸਪਸ਼ਟ ਹੋ ਜਾਏ। 600-700 ਸਾਲ ਪੁਰਾਣੀ ਗੱਲ ਹੈ। ਗੋਲਕੁੰਡਾ ਦੀਆਂ ਪਹਾੜੀਆਂ ਵਿੱਚ ਇੱਕ ਅਯਾਲੀ, ਇੱਕ ਆਜੜੀ ਭੇਡਾਂ ਚਾਰਦਾ ਸੀ। 700-800 ਭੇਡਾਂ ਸਨ, ਉਹਨਾਂ ਦਾ ਮਾਲਕ ਸੀ, ਉੱਨ ਵੇਚਦਾ ਸੀ, ਦੁੱਧ ਵੇਚਦਾ ਸੀ। ਕੋਈ ਭੇਡਾਂ ਖਰੀਦਣ ਆ ਜਾਏ ਤੇ ਭੇਡਾਂ ਵੇਚਦਾ ਸੀ, ਉਹਦਾ ਧੰਦਾ ਸੀ, ਅਯਾਲੀ ਸੀ, ਚਰਾਂਦਾ ਵੀ ਆਪ ਸੀ। ਇਤਿਹਾਸਕ ਘਟਨਾ ਤੁਹਾਨੂੰ ਸਰਵਣ ਕਰਾ ਰਿਹਾ, ਹੈਦਰਾਬਾਦ ਦੇ ਨੇੜੇ। ਇੱਕ ਦਿਨ ਸੰਧਿਆ ਦੇ ਸਮੇਂ ਭੇਡਾਂ ਨੂੰ ਵਾਪਸ ਲਿਆ ਰਿਹਾ ਆਪਣੇ ਘਰ ਬਾੜੇ ਵਿੱਚ। ਪਹਾੜ ਦੀ ਤਲਹਟੀ ਤੇ ਇੱਕ ਚਮਕਦਾ ਹੋਇਆ ਪੱਥਰ ਪਿਆ ਸੀ, ਚੁੱਕ ਲਿਆ ਇਸਨੇ। ਕਹਿੰਦਾ ਹੈ ਹਲਕਾ ਜਿਹਾ ਅੰਧੇਰਾ ਹੋ ਗਿਆ, ਪਰ ਇਹ ਤੇ ਚਮਕਦਾ ਪਿਆ, ਰੋਸ਼ਨੀ ਦਿੰਦਾ। ਚੁੱਕ ਲਿਆ ਇਸਨੇ, ਘਰ ਲੈ ਆਇਆ ਤੇ ਬੱਚਿਆਂ ਨੂੰ ਦੇ ਦਿੱਤਾ। ਆਖਿਆ ਤੁਹਾਡੇ ਲਈ ਬੜਾ ਵਧੀਆ ਖਿਡੌਣਾ ਲਿਆਂਦਾ, ਸਵੇਰੇ ਤੋਂ ਰੋ ਰਹੇ ਸੀ ਨਾ, ਖਿਡੌਣਾ ਚਾਹੀਦਾ, ਖਿਡੌਣਾ ਚਾਹੀਦਾ, ਇਹ ਲਓ। ਇਸ ਤਰ੍ਹਾਂ ਦਾ ਖਿਡੌਣਾ ਕਿਸੇ ਕੋਲ ਨਹੀਂ ਹੋਏਗਾ, ਇਹਦੇ ਨਾਲ ਖੇਡੋ, ਦੇਖੋ ਚਾਨਣਾ ਦਿੰਦਾ, ਰੋਸ਼ਨੀ ਦਿੰਦਾ। ਉਸ ਚਮਕਦੇ ਹੋਏ ਪੱਥਰ ਨਾਲ ਉਹਦੇ ਬੱਚੇ 6 ਮਹੀਨੇ ਖੇਡਦੇ ਰਹੇ। ਅੱਜ ਇੱਕ ਐਸਾ ਪੁਰਸ਼ ਆਇਆ ਜਿਹਨੂੰ ਦੋ ਭੇਡਾਂ ਦੀ ਲੋੜ ਸੀ, ਖਰੀਦਣ ਲਈ ਆਇਆ। ਉਸ ਜ਼ਮਾਨੇ 'ਚ ਕਰੰਸੀ ਨੋਟ ਨਹੀਂ ਆਉਂਦੇ ਸਨ, ਕੋਇਨ ਸਿੱਕੇ ਹੀ ਆਉਂਦੇ ਸਨ, ਸਿੱਕੇ ਚੱਲਦੇ ਸਨ। ਜੇਬ ਦੇ 'ਚ ਉਸਦੇ ਸਿੱਕੇ, ਸਿੱਕਿਆਂ ਨਾਲ ਭਰੀ ਹੋਈ ਥੈਲੀ ਆਇਆ। ਕਹਿੰਦਾ ਮੈਨੂੰ ਦੋ ਭੇਡਾਂ ਚਾਹੀਦੀਆਂ ਨੇ। ਉਹਨੇ ਆਲੀ ਨੇ ਕਿਹਾ ਲੈ ਪਸੰਦ ਕਰ ਲੈ ਜਿਹੜੀਆਂ ਦੋ ਚਾਹੀਦੀਆਂ ਨੇ। ਉਹਨੇ ਪਸੰਦ ਕਰ ਲਈਆਂ। ਪੁਰਾਣਾ ਜ਼ਮਾਨਾ, ਮੋਲ ਭਾਵ ਤੈਅ ਹੋ ਗਿਆ, 2-2 ਰੁਪਏ ਦੀ ਭੇਡ, ਪੁਰਾਣਾ ਜ਼ਮਾਨਾ। ਉਹਨੇ 4 ਰੁਪਏ ਦਿੱਤੇ, ਭੇਡਾਂ ਦੇ ਗਲ ਵਿੱਚ ਰੱਸਾ ਪਾ ਕੇ ਚੱਲ ਪਿਆ। ਨਿਗਾਹ ਪੈ ਗਈ ਉਸ ਪੱਥਰ ਤੇ ਜਿਹਦੇ ਨਾਲ ਬੱਚੇ ਖੇਡ ਰਹੇ ਸਨ। ਅਯਾਲੀ ਨੂੰ ਕਹਿੰਦਾ, ਇਹ ਤੁਹਾਡੇ ਕੋਲ ਇਹ ਕਿੱਥੋਂ ਮਿਲਿਆ? ਉਹ ਅਯਾਲੀ ਭੱਜਿਆ ਹੋਇਆ ਗਿਆ ਪੱਥਰ ਚੁੱਕ ਕੇ, ਜਿਹਨੇ ਭੇਡਾਂ ਖਰੀਦੀਆਂ ਨਾ ਉਹਦੀ ਹਥੇਲੀ ਤੇ ਰੱਖ ਕੇ ਕਹਿੰਦਾ ਲੈ ਜਾਓ, ਤੁਸੀਂ ਤੇ ਬੜੇ ਹੈਰਾਨ ਹੋ ਗਏ ਹੋ, ਲੱਗਦਾ ਤੁਹਾਨੂੰ ਚੰਗਾ ਲੱਗਦਾ, ਲੈ ਜਾਓ, ਸਾਡੇ ਬੱਚਿਆਂ ਨੇ ਬਥੇਰਾ ਖੇਡ ਲਿਆ, 6 ਮਹੀਨੇ ਹੋ ਗਏ, ਤੁਹਾਡੇ ਬੱਚੇ ਖੇਡਣਗੇ, ਲੈ ਜਾਓ।
ਪੂਰੀ ਭਰੀ ਹੋਈ ਥੈਲੀ ਚਾਂਦੀ ਦੇ ਰੁਪਇਆਂ ਦੀ ਉਹਨੇ ਦੇ ਦਿੱਤੀ। ਆਖਿਆ, ਇਸ ਵਕਤ ਮੇਰੇ ਕੋਲ ਇਹ ਹੀ ਨੇ, ਇਹ ਲੈ ਲੈ, ਹੋਰ ਨਹੀਂ, ਇਹ ਲਓ। ਦੇ ਦਿੱਤੇ। ਉਹ ਭੇਡਾਂ ਤੇ ਪੱਥਰ ਲੈ ਕੇ ਚਲਾ ਗਿਆ। ਅਯਾਲੀ ਆਪਣੇ ਬੱਚਿਆਂ ਨੂੰ ਕਹਿੰਦਾ, ਕਿਤਨਾ ਮੂਰਖ ਹੈ, ਭੇਡ ਖਰੀਦਦਾ ਹੈ 2 ਰੁਪਏ ਦੀ ਤੇ ਪੱਥਰ ਦੇ ਦੇ ਗਿਆ 100 ਰੁਪਏ, ਪੂਰੀ ਥੈਲੀ ਦੇ ਕੇ ਗਿਆ। ਬੜਾ ਮੂਰਖ ਹੈ, ਬੜਾ ਨਾਦਾਨ ਹੈ। ਪਰ ਮੈਂ ਅਰਜ਼ ਕਰਾਂ, ਉਹ ਜੌਹਰੀ ਸੀ, ਜੌਹਰੀ ਸੀ। ਉਹਨੇ ਉਸ ਨੂੰ ਤਰਾਸ਼ਿਆ, ਉਹਨੇ ਮੁਗਲ ਸ਼ਹਿਨਸ਼ਾਹ ਨੂੰ ਭੇਟ ਕੀਤਾ। ਪਤਾ ਉਸ ਨੂੰ ਵੇਖ ਕੇ ਮੁਗਲ ਬਾਦਸ਼ਾਹ ਨੇ ਨਾਮ ਕੀ ਦਿੱਤਾ? ਕੋਹੇ ਨੂਰ। ਇੱਥੇ ਪਹਾੜਾਂ ਦਾ ਚਾਨਣ ਹੈ, ਇੱਥੇ ਪਹਾੜਾਂ ਦਾ ਨੂਰ ਹੈ, ਇੱਥੇ ਪਹਾੜਾਂ ਦਾ ਪ੍ਰਕਾਸ਼ ਹੈ। ਇਹ ਤੂੰ ਲਿਆਂਦਾ। ਮੂੰਹ ਮੰਗਾ ਇਨਾਮ ਉਸਨੇ ਦਿੱਤਾ, ਇੱਕ ਬਹੁਤ ਵੱਡੀ ਜਗੀਰ ਦਿੱਤੀ। ਯਕੇ ਬਾਅਦ ਦੀਗਰੇ ਕਈ ਮੁਗਲ ਸ਼ਹਿਨਸ਼ਾਹਾਂ ਦੇ ਹੱਟ ਤੋਂ ਫਿਰ ਉਹ ਮਹਾਰਾਜਾ ਰਣਜੀਤ ਸਿੰਘ ਕੋਲ ਆਇਆ, ਉਸ ਤੋਂ ਇਹਨਾਂ ਅੰਗਰੇਜ਼ਾਂ ਨੇ ਪ੍ਰਾਪਤ ਕੀਤਾ, ਤੁਹਾਡੇ ਲੰਡਨ ਮਿਊਜ਼ੀਅਮ ਦੇ ਵਿੱਚ ਪਿਆ। ਅੱਧਾ ਟੁਕੜਾ ਮਲਕਾ ਦੇ ਤਾਜ ਜੁੜਿਆ ਹੈ, ਅੱਧਾ ਉੱਥੇ ਪਿਆ। ਹੁਣ ਹਜ਼ਾਰਾਂ ਪਾਉਂਡ ਤੇ ਰੋਜ਼ ਟਿਕਟ ਵਿਕ ਜਾਂਦੀ ਹੈ ਸਿਰਫ ਕੋਹ ਨੂਰ ਨੂੰ ਵੇਖਣ ਵਾਸਤੇ। ਲੇਕਿਨ ਅਯਾਲੀ ਨੇ ਸਿਰਫ 100 ਰੁਪਇਆਂ ਦੇ ਬਦਲੇ ਦੇ ਦਿੱਤਾ ਸੀ। ਉਹ ਵੀ ਹੁਣ ਪਹਿਲੇ ਤੇ ਮੁਫਤ ਹੀ ਦੇ ਦਿੱਤਾ, ਲੈ ਜਾ ਬਈ, ਤੂੰ ਲੈ ਜਾ। ਬੜੇ ਧਿਆਨ ਨਾਲ ਸੁਣਨਾ, ਸਮਝ ਹੈ ਤੇ ਹੀਰਾ ਹੀਰਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਨੀਲਮ ਨੀਲਮ ਹੈ, ਵਰਨਾ ਨਹੀਂ ਹੈ। ਮੈਨੂੰ ਕਹਿਣ ਦੇਣਾ, ਸਮਝ ਹੈ ਤੇ ਗੁਰੂ ਗੁਰੂ ਹੈ, ਵਰਨਾ ਨਹੀਂ ਹੈ, ਨਹੀਂ ਹੈ। ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ, ਵਰਨਾ ਨਹੀਂ ਹੈ, ਨਹੀਂ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਤੇ ਜੋ ਮੇਰੀ ਸਮਝ ਦੇ ਚ ਨਹੀਂ ਉਹ ਮੇਰੇ ਚੇਤੇ ਚ ਕਿਸ ਤਰ੍ਹਾਂ ਹੋਵੇਗਾ, ਮੇਰੀ ਯਾਦ ਦੇ ਚ ਕਿਸ ਤਰ੍ਹਾਂ ਹੋਵੇਗਾ, ਕਿਸ ਤਰ੍ਹਾਂ ਹੋਵੇਗਾ? ਇੱਕ ਮਿੰਟ ਮੈਂ ਆਪਦਾ ਹੋਰ ਲਵਾਂ, ਮੇਰੇ ਨਾਲ ਜੋ ਬੀਤੀ। ਸ਼੍ਰੀ ਗੁਰੂ ਸਿੰਘ ਸਭਾ ਤਹਿਰਾਨ, ਈਰਾਨ ਵਿੱਚ ਦਾਸ ਹਰ ਸਾਲ ਜਾਂਦਾ ਰਿਹਾ 15 ਦਿਨਾਂ ਲਈ। ਭਾਈ ਮੱਖਣ ਸਿੰਘ ਥੋੜੇ ਦਿਨ ਹੋਏ ਨੇ ਇੱਥੇ ਹੀ ਗੁਜ਼ਰ ਗਏ ਨੇ। 50 ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ, ਭਾਵੇਂ ਉਹਨਾਂ ਦੀ ਸਪੇਅਰ ਪਾਰਟ ਦੀ ਆਪਣੀ ਦੁਕਾਨ ਸੀ, ਪਰ ਸ਼ੌਕੀਆ ਤੌਰ ਤੇ ਅੰਦਰੂਨੀ ਲਗਨ ਕਰਕੇ 4 ਵਜੇ ਉਹਨਾਂ ਨੇ ਆ ਕੇ ਪ੍ਰਕਾਸ਼ ਕਰਨਾ।
ਸ਼ਾਮੀ ਉਹਨਾਂ ਨੇ ਰਹਿਰਾਸ ਪੜ੍ਹਨੀ, ਸੁਖਾਸਣ ਉਹਨਾਂ ਨੇ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਉਹਨਾਂ ਨੇ ਬਣਾਉਣੀ, ਵੰਡਣੀ ਉਹਨਾਂ ਨੇ, ਅਰਦਾਸ ਉਹਨਾਂ ਨੇ ਕਰਨੀ। ਪ੍ਰੋਫੈਸ਼ਨਲ ਨਹੀਂ ਸਨ, ਪਰ ਫਿਰ ਵੀ ਸਾਰੀ ਸੇਵਾ 50 ਸਾਲ ਕੀਤੀ। ਸ਼੍ਰੀ ਗੁਰੂ ਸਿੰਘ ਸਭਾ ਵਿੱਚ 15-20 ਮੁਸਲਮਾਨ ਵੀ ਆਉਂਦੇ ਸਨ, ਰੋਜ਼ ਆਉਂਦੇ ਸਨ। ਦਾਸ ਪਿੱਛੋਂ ਫਰੰਟੀਅਰ ਤੋਂ ਆਇਆ, ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ 10-20 ਮੁਸਲਮਾਨ ਨਾ ਬੈਠਣ। ਅੱਧੇ ਤੋਂ ਜ਼ਿਆਦਾ ਹਿੰਦੂ ਹੁੰਦੇ ਸਨ, 10-20 ਮੁਸਲਮਾਨ ਆਉਂਦੇ ਸਨ, ਕੇਸਾਧਾਰੀ 40% ਹੁੰਦੇ ਸਨ। ਡਿਸਟ੍ਰਿਕਟ ਬੰਨੂ, ਪਿਸ਼ੌਰ, ਕੋਹਾਟ, ਡੇਰਾ ਇਸਮਾਇਲ ਖਾਨ, ਹਜ਼ਾਰਾ, ਮਰਦਾਨ, ਉਸ ਪਾਸੇ ਹੀ ਕੁਝ ਸੀ। ਆਉਂਦੇ ਸਨ ਮੁਸਲਮਾਨ। ਕੁਝ ਮੁਸਲਮਾਨ ਮੰਗ ਵੀ ਕਰਦੇ ਸਨ, ਕਬੀਰ ਦੇ ਸ਼ਲੋਕ ਸੁਣਾਓ, ਫਰੀਦ ਦੇ ਬੋਲ ਸੁਣਾਓ। ਰਾਗੀਆਂ ਨੂੰ ਕਹਿੰਦੇ ਸਨ, ਕੀਰਤਨੀਆਂ ਨੂੰ ਕਹਿੰਦੇ ਸਨ। ਔਰ ਮੈਨੂੰ ਅਜੇ ਤੱਕ ਵੀ ਯਾਦ ਹੈ, ਮਸਤੀ 'ਚ ਝੂਮਦੇ ਮੁਸਲਮਾਨ ਗੁਰਦੁਆਰਿਆਂ 'ਚ ਬੈਠੇ ਹੁੰਦੇ ਸਨ। ਮਸਤੀ 'ਚ ਝੂਮਦੇ ਹੋਏ ਸਹਿਜਧਾਰੀ ਬੈਠੇ ਹੁੰਦੇ ਸਨ। ਸਹਿਜਧਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ ਹਿੰਦੂ, ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ। ਕੇਸ ਰੱਖ ਕੇ ਤੇ ਫਿਰ ਕਟਾ ਕੇ ਬੈਠੇ ਨੇ, ਗੁਸਤਾਖੀ ਮਾਫ, ਸਹਿਜਧਾਰੀ ਨਹੀਂ, ਇਹਨਾਂ ਨੂੰ ਪਤਿਤ ਕਹਿੰਦੇ ਨੇ। ਮਾਫ ਕਰ ਦੇਣਾ ਮੈਨੂੰ, ਮੈਂ ਇੱਕ ਦਫਾ ਫਿਰ ਮਾਫੀ ਮੰਗਾ, ਇਹਨਾਂ ਨੂੰ ਸਹਿਜਧਾਰੀ ਨਹੀਂ ਕਹਿੰਦੇ। ਹਿੰਦੂ ਨੇ, ਹਿੰਦੂਆਂ 'ਚ ਹੀ ਸਿੱਖ ਬਣੇ, ਸਾਰੇ ਹਿੰਦੂਆਂ 'ਚ ਹੀ ਬਣੇ ਨੇ। ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ, ਗੁਰਦੁਆਰੇ ਆਉਣ ਲੱਗ ਪਏ, ਇਸ਼ਟ ਮੰਨ ਬੈਠੇ ਗੁਰੂ ਨਾਨਕ ਨੂੰ, ਸਹਿਜਧਾਰੀ ਨੇ। ਕਿਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕੇਸਾਧਾਰੀ ਵੀ ਹੋ ਜਾਣਗੇ, ਸਿੰਘ ਹੋ ਜਾਣਗੇ। ਸਿੱਖ ਤੇ ਹੈ ਨਹੀਂ, ਜੋ ਗੁਰੂ ਨਾਨਕ ਨੂੰ ਮੰਨਦਾ ਸਿੱਖ ਤੇ ਹਨ, ਸਿੱਖੀ ਸਿੱਖਿਆ ਗੁਰ ਵਿਚਾਰ। ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਉੱਥੇ 10-15 ਮੁਸਲਮਾਨ ਵੀ ਆਂਦੇ ਸਨ। ਮੇਰੇ ਪੁੱਛਣ ਦੇ ਵਿੱਚ ਦੱਸਿਆ ਮੈਨੂੰ 2-4 ਸੱਜਣਾ ਨੇ ਦੁਬਈ ਦੇ ਵਿੱਚ ਅਜੇ ਵੀ ਆਉਂਦੇ ਨੇ। ਭਾਵੇਂ ਇਸਲਾਮੀ ਹਕੂਮਤ ਬਣ ਗਈ ਉੱਥੇ, ਬੜੀ ਕੱਟੜ ਹਕੂਮਤ ਬਣ ਗਈ ਹੈ, ਲੇਕਿਨ ਫਿਰ ਵੀ ਕੁਝ ਮੁਸਲਮਾਨ ਗੁਰਦੁਆਰੇ ਆਉਂਦੇ ਨੇ। ਇੱਕ ਮੁਸਲਮਾਨ ਤੇ ਉੱਥੇ ਕੀਰਤਨ ਵੀ ਕਰਦਾ ਸੀ, ਇਹ ਵੀ ਮੈਂ ਅਰਜ਼ ਕਰਾਂ, ਉਹਨੇ ਸਿੱਖ ਲਿਆ ਸੀ, ਝੂਮ ਝੂਮ ਕੇ ਕਰਦਾ ਸੀ, ਮਸਤੀ 'ਚ ਕਰਦਾ ਸੀ। ਖੈਰ ਮੁਖਤਸਰ ਮੈਂ ਅਰਜ਼ ਕਰਾਂ, 15 ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜੋ ਮੈਂ ਭਾਰਤ ਵਾਪਸ ਆਣਾ ਸੀ, ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ। ਬਾਹਰ ਕਿਧਰੇ ਸ਼ਹਿਰ ਤੋਂ ਬਾਹਰ, ਤਹਿਰਾਨ ਬਾਹਰ ਇੱਕ ਕੁਟੀਆ 'ਚ ਰਹਿੰਦਾ ਸੀ। 2.5 ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ, ਪੈਦਲ ਹੀ ਵਾਪਸ ਜਾਂਦਾ ਸੀ। ਰਸਤੇ 'ਚ ਆਂਦਾ ਹੋਇਆ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ, ਨਹੀਂ ਤੇ 5 ਮੀਲ ਦੀ ਯਾਤਰਾ ਰੋਜ਼ ਪੈਦਲ ਕਰਦਾ ਸੀ। ਸਵੇਰੇ ਚੱਲ ਪੈਂਦਾ ਸੀ, ਗੁਰਦੁਆਰੇ ਆਣਾ, ਫਿਰ ਵਾਪਸ ਪੈਦਲ ਹੀ ਜਾਂਦਾ ਸੀ।
ਉਹਨੇ ਭੇਟਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ। ਮਾਲਾ ਨੂੰ ਉਹ ਤਸਬੀਹ ਕਹਿੰਦੇ ਨੇ। ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਿਹਾ, ਮੈਂ ਰੱਖ ਲੈ ਤੂੰ। ਮੈਂ ਕਿਹਾ ਮਾਲਾ ਇੰਡੀਆ 'ਚ ਬਹੁਤ ਮਿਲਦੀਆਂ ਨੇ, ਹਿੰਦੁਸਤਾਨ 'ਚ ਬਹੁਤ ਮਿਲਦੀਆਂ ਨੇ, ਲੈ ਲਿਆਂਗਾ, ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ। ਮੈਂ ਕਿਹਾ ਤੁਸੀਂ ਰੱਖੋ ਫਿਰ।